ਉਹੀ ਇਹਦਾ ਪਤਾ ਫੋਨ ਆਇਆ ਸੀ। ਇਹ ਬੜਾ ਆਊਟ ਹੋਇਆ ਬਈ। ਕੋਈ ਨਹੀਂ, ਠੀਕ ਹੋ ਜਾਊਗਾ।
ਵਰਤਣਾ ਬਾਬੇ ਨੇ ਠੀਕ ਵਿੱਚ।
ਠੀਕ ਹੋ। ਕਿਹੜਾ ਪਿੰਡ ਤੁਹਾਡਾ?
ਸਾਡਾ ਪਿੰਡ ਹੀ ਅਜਨਾਲੇ ਦੇ ਲਾਗੇ ਡੱਗੋਮਾਲ।
ਆ ਸੋਟੀ ਫੜ। ਇਹਨੂੰ ਕਦੋਂ ਨਾਲ ਲੈਂਦਾ ਜੀ? ਬੰਦਾ ਬਹੁਤ ਖਰਾਬ ਆ। ਛੱਡ ਦਿਓ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਹੋ ਜਾ ਖੜਾ, ਹੋ ਜਾ ਖੜਾ, ਹੋ ਜਾ।
ਹੋ ਜਾ ਖੜਾ ਹੋਣਾ ਵੇਖੇ। ਟਾਈਮ ਹੋ ਮਾੜਾ ਜਿਹਾ। ਜੇ ਕਹਿ ਬਾਬੇ ਸਾਬਰ ਪੀਰ ਜੀ।
ਅਜੇ ਨਹੀਂ ਇਹਨੇ ਕਹਿਣਾ, ਭਾਰ ਚੁੱਕਣਾ ਪੈਣਾ ਤੇ ਗੱਡਾ ਲੱਦਿਆ ਤੇ ਗੱਡਾ ਲੱਦਿਆ। ਉਧਰ ਉਹ ਵੀ ਇਦਾਂ ਹੀ ਸੀ ਨਾ, ਇਹੋ ਲੈ ਕੇ ਇਹਨੂੰ ਫੜ ਕੇ ਬੰਦਾ ਫੜ ਕੇ ਇਦਾਂ ਜਾਂਦਾ ਸੀ।
ਅੱਛਾ ਜੀ। ਠੀਕ ਹੈ ਜੀ।
ਹੋ ਗਿਆ ਸਮਝ ਲਓ ਠੀਕ। ਗਾ ਮੀਟ ਵਾਲੇ ਸ਼ਰਾਬਾਂ ਨਹੀਂ ਖਾਣੀਆਂ, ਇਹ ਮੇਰੀ ਅੱਜ ਕੱਲ ਪੱਲੇ ਬੰਨ ਲਓ।
ਕੁਛ ਨਹੀਂ ਖਾਣਾ।
ਜ਼ਿੰਦਗੀ ਚਾਹੀਦੀ
ਨਹੀਂ ਮੁੜ ਕੇ ਠੀਕ ਨਹੀਂ ਕਰਨਾ ਅਸੀਂ
ਹਾਂ ਹਾਂ, ਬਿਲਕੁਲ ਸਹੀ।
ਨਹੀਂ
ਜੇ ਮੀਟ ਵਾਲੇ ਨਾ ਖਾਦੇ ਸ਼ਰਾਬਾਂ ਤੇ।
ਨਹੀਂ ਜੀ, ਅਸੀਂ ਤੇ ਬਿਲਕੁਲ ਹੀ ਨਹੀਂ ਆਂਦੇ।
ਹਾਂ ਹਾਂ।
ਨਾ ਮੀਟ, ਨਾ ਕੋਈ ਸ਼ਰਾਬ, ਨਾ ਕੋਈ ਆਂਡੇ, ਸਿਰਫ ਵਿਆਹ ਸ਼ਾਦੀ ਦੀ ਖੁੱਲ ਦਵਾਂਗੇ।
ਕੋਈ ਨਹੀਂ, ਚਾਹੀਦੀ ਵਿਆਹ ਸਾਡੇ ਸਾਰਿਆਂ ਦੇ।
ਖੈਰ ਸਹੀ ਹੈ।
ਸਾਨੂੰ ਆਰਾਮ ਚਾਹੀਦਾ ਸਾਨੂੰ।
ਛੇਤੀ ਹੈ, ਛੇਤੀ ਹੈ। ਹਾਂ, ਛੋਟਾ ਜਿਹਾ ਹੈ।
ਜਾ ਜਾ ਲਿਆ ਭੱਜ ਕੇ ਗਲਾਸ ਲੈ ਕੇ, ਦੌੜ ਕੇ ਦੌੜ ਕੇ ਗੋਲੀ ਆਉਂਦੀ ਜਿੱਦਾਂ। ਮੂੰਹ ਖੋਲ।
ਇੱਥੇ ਪਿੱਛੇ ਨੂੰ ਮੇਰੇ ਨਾਲ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਦਨ ਹੈ ਜੀ।
ਅੱਛਾ ਜੀ, ਬੇਟਾ ਤੁਹਾਡਾ ਜੀ?
ਹਾਂਜੀ, ਬੇਟਾ।
ਕੀ ਨਾਮ ਉਹਦਾ?
ਪ੍ਰਗਟ ਸਿੰਘ।
ਕਿਹੜੇ ਪਿੰਡ ਤੋਂ ਆਏ?
ਅਸੀਂ ਜੀ ਅਜਨਾਲੇ ਤੋਂ।
ਕੀ ਕੀ ਪ੍ਰੋਬਲਮ ਸੀਗੀ ਇਹਨੂੰ?
ਇਹਨੂੰ ਜੀ 2 ਸਾਲ ਹੋ ਗਏ ਇਹਨੂੰ, ਇਹਦੀਆਂ ਉੱਪਰ ਛਾਲਾਂ ਹੀ ਨਹੀਂ ਹਟਦੀਆਂ।
ਅੱਛਾ ਜੀ।
ਇੰਨੀ ਕੁ ਉੱਪਰ ਛਾਲ ਆਉਂਦੀ ਵੀ ਡਿਊਟੀ ਤੇ ਤੁਰਨ ਲੱਗਦਾ ਹੈ, ਜਦੋਂ ਡਿਊਟੀ ਤੇ ਨਾ ਐਦਾਂ ਜਿੱਦਾਂ ਡੱਕਾ ਲੱਗ ਜਾਂਦਾ, ਉੱਥੇ ਖਲੋ ਜਾਂਦਾ ਹੈ।
ਅੱਛਾ ਜੀ।
ਹਾਂਜੀ।
ਉੱਥੋਂ ਫਿਰ ਮੁੜ ਕੇ ਸਾਨੂੰ ਇਹਨਾਂ ਦੀ ਮੈਂ ਵੀਡੀਓ ਵੀ ਵੇਖੀ।
ਅੱਛਾ ਜੀ।
ਤੇ ਫਿਰ ਸਾਨੂੰ ਕਿਸੇ ਦੱਸ ਵੀ ਪਾਈ, ਆਹ ਜਿਹੜਾ ਮੁੰਡਾ ਆਪਣੇ ਨਾਲ ਹੀ।
ਹੂੰ।
ਇਹਨੇ ਫਿਰ ਲਿਆਂਦਾ ਇੱਥੇ, ਤੇ ਹੁਣ ਮਹਾਰਾਜ ਹੁਣ ਇਹੋ ਹੀ ਕਰਨਗੇ ਕਿਰਪਾ।
ਹੁਣ ਤੁਰਨ ਲੱਗ ਪਿਆ ਸਹੀ?
ਹਾਂਜੀ, ਹੁਣ ਤੇ ਤੁਰਿਆ ਜੀ।
ਕਿੰਨਾ ਕੁ ਫਰਕ ਲੱਗਦਾ? ਤੁਸੀਂ ਪਹਿਲੇ ਦਿਨ ਆਏ ਜੀ?
ਅੱਜ ਪਹਿਲੇ ਦਿਨ ਆਏ ਜੀ।
ਕਿੰਨਾ ਕੁ ਫਰਕ ਲੱਗਦਾ ਅੱਗੇ ਨਾਲੋਂ?
ਸਾਨੂੰ ਤਾਂ ਵੇਖੋ ਜੀ, ਹੁਣ ਤੇ ਭਾਵੇਂ ਸਾਨੂੰ ਤੇ ਆਇਆ ਬਿਲਕੁਲ ਠੀਕ ਹੈ ਜਿੱਦਾਂ।
ਠੀਕ ਹੈ ਜੀ। ਹਾਂਜੀ ਬਾਬਾ ਜੀ।
ਇਹ ਮੁੰਡਾ ਜੀ ਇਹ ਫੜ ਕੇ ਲਿਆਏ ਸੀ ਦੋ ਜਣੇ, 1 ਘੰਟੇ 2 ਘੰਟੇ ਹੋ ਗਏ। ਮਹਾਰਾਜ ਸਾਬਰ ਪੀਆ ਜੀ ਨੇ ਕਿਰਪਾ ਕੀਤੀ, ਮੇਰੇ ਕੋਲ ਕੁਝ ਨਹੀਂ ਹੈਗਾ, ਉਹਨਾਂ ਨੇ ਠੀਕ ਕੀਤਾ ਤੇ ਹੁਣ ਦੇਖੋ ਤੁਰਦਾ, ਤੁਰ ਕੇ ਦਿਖਾ ਲਈਏ।
ਦਿਖਾਓ ਜੀ।